ਕੌਡੀ, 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 ਕੌਡੀ।
ਹਾਂ ਓਏ ਏਕਮਾ, ਓਏ ਏਕਮਾ, ਆ ਪਿਆਰ ਸਾਂਭ ਕੇ ਰੱਖਿਓ ਸੋਹਣਿਆ। ਐਨੀ ਛੋਟੀ ਉਮਰ ਦੇ ਵਿੱਚ ਐਨਾ ਕਬੱਡੀ ਦਾ ਛੋਟਾ ਸਫ਼ਰ ਹੋਵੇ ਤੇ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀਆਂ ਨੇ ਗੱਲਾਂ। ਫਤਾਹਪੁਰੀਆ ਜਿਉਂਦਾ ਵਸਦਾ ਰਹਿ। ਉਸਤਾਦਾਂ ਸਤਿਕਾਰ ਕਰਨਾ ਹੈ, ਸੰਗਤ ਨੂੰ ਆਪਦੇ ਦਿਲ ਦੇ ਵਿੱਚ ਵਸਾ ਕੇ ਰੱਖਣਾ ਹੈ। ਇੰਨਾ ਜਿੰਨਾ ਇਹ ਕਰਦੇ ਆ, ਉਦੋਂ ਵੱਧ ਕੇ ਕਰਕੇ ਮੋੜਨਾ ਹੈ। ਨੌਜਵਾਨਾਂ, ਇਹ ਪਿਆਰ ਕਰਦੇ ਆ ਤੈਨੂੰ, ਸਤਿਕਾਰ ਦਿੰਦੇ ਆ ਤੈਨੂੰ।
ਇਹ ਪਿਆਰ ਕਰਦੇ ਆ। ਆਓ।
ਆ ਵੇਖ, ਆ ਫਰੰਦੀਪੁਰੀਆ ਸਾਂਭੀ ਬੈਠਾ ਹੈ। ਇਹ ਉਦੋਂ ਦਾ ਸਾਂਭੀ ਬੈਠਾ ਹੈ। ਕਦੋਂ ਦਾ? 2006-7 ਦਾ ਗੋਪੀ। ਇਹ ਪਿਆਰ ਸੰਗਤ ਦਾ 25 ਆ ਗਿਆ ਬੂਟਿਆ ਬਾਈ। ਇਹ ਜੇ ਨੇ ਸਾਂਭਿਆ ਨਾ ਤੇ ਤਾਂ ਚੀਕਾਂ ਲਲਕਾਰੇ, ਇਹ ਪਿਆਰ ਦੀਆਂ ਗੱਲਾਂ। ਉਹ ਮਾਝੇ ਵਾਲਿਓ, ਦੱਸੋ ਕਬੱਡੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਅੱਜ ਮੇਲਾ ਗੂੰਜਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।